Preview.
Chardikla Punjab News ਤੇ ਇਸ ਵੇਲੇ ਦੀ ਖਬਰ ਅੰਮ੍ਰਿਤਸਰ ਤੋਂ। ਸੀਆਈਏ ਸਟਾਫ 2 ਵੱਲੋਂ 110 ਗ੍ਰਾਮ ਹੈਰੋਇੰਨ, ਡਰੱਗ ਮਨੀ ਤੇ ਸਵੀਫਟ ਕਾਰ ਸਮੇਤ ਇੱਕ ਨਸ਼ਾ ਤਸਕਰ ਕਾਬੂ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਰਾਮਤੀਰਥ ਰੋਡ ਤੇ ਨਾਕਾਬੰਦੀ ਦੇ ਦੌਰਾਨ ਇਸ ਨੌਜਵਾਨ ਨੂੰ ਕਾਬੂ ਕੀਤਾ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਇਸ ਦੇ ਖਿਲਾਫ ਪਹਿਲਾਂ ਵੀ ਕਈ ਵੱਖ-ਵੱਖ ਥਾਣਿਆਂ ਵਿੱਚ ਮਾਮਲੇ ਦਰਜ ਹਨ। ਉਨੀ ਅਧਿਕਾਰੀ ਨੇ ਦੱਸਿਆ ਕਿ ਇਸ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਇਸ ਦਾ 4 ਦਿਨ ਦਾ ਰਿਮਾਂਡ ਹਾਸਿਲ ਕੀਤਾ ਗਿਆ ਹੈ। ਉਨ੍ਹਾਂ ਕਿਹਾ ਕਿ ਦੌਰਾਨੇ ਰਿਮਾਂਡ ਪੁੱਛਗਿੱਛ ਕੀਤੀ ਜਾਵੇਗੀ, ਜਿਸ ਦੇ ਚੱਲਦੇ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ। ਅੰਮ੍ਰਿਤਸਰ ਤੋਂ ਸੁਖਦੇਵ ਮੋਨੂ ਦੀ ਰਿਪੋਰਟ।
ਇਹ ਕੱਲ੍ਹ ਸਾਡੀ ਇੱਕ ਪੁਲਿਸ ਪਾਰਟੀ ਏਐਸਆਈ ਜਸਪਾਲ ਸਿੰਘ ਦੇ ਨਾਲ ਆਪਣੇ ਰਾਮਤੀਰਥ ਰੋਡ ਤੇ ਗਸ਼ਤ ਤੇ ਸੀ, ਤਾਂ ਜਿਹੜੇ ਇਹਨਾਂ ਨੇ ਇੱਕ ਕਾਰ, ਸਵਿਫਟ ਕਾਰ ਫੜੀ, ਰੋਕੀ ਹੈ, ਉਹਦੇ ਵਿੱਚੋਂ ਅਵਿਨਾਸ਼ ਇਲੀਅਸ ਬਬਲੂ, ਜਿਹੜਾ ਕਿ ਪੁਲਿਸ ਪਾਰਟੀ ਦੇ ਘਬਰਾ ਗਿਆ, ਤਾਂ ਇੱਕ ਆਪਣਾ ਜਿਹਨਾਂ ਨੇ ਮੋਮੀ ਲਿਫਾਫਾ ਸਿੱਟਿਆ, ਜਿਹਨੂੰ ਜਦੋਂ ਚੈੱਕ ਕੀਤਾ ਤਾਂ ਉਹਦੇ ਵਿੱਚ 110 ਗ੍ਰਾਮ ਹੈਰੋਇਨ ਰਿਕਵਰ ਹੋਈ। ਤਾਂ ਇਹਦੇ ਤੇ ਪਹਿਲੇ ਵੀ ਤਿੰਨ ਮੁਕੱਦਮੇ ਆ, ਜਦੋਂ ਪੁੱਛਗਿੱਛ ਆਇਆ ਤਾਂ ਹੋਰ ਇਹ ਕਿੱਥੋਂ ਸਮਾਨ ਲੈ ਕੇ ਆਉਂਦਾ ਤਾਂ ਅੱਗੇ ਕਿਹਨੂੰ ਦਿੰਦਾ, ਉਹਦੀ ਪੁੱਛਗਿੱਛ ਚੱਲ ਰਹੀ ਹੈ। ਅੱਜ ਇਹਦਾ 4 ਦਿਨ ਦਾ ਰਿਮਾਂਡ ਲਿਆ ਗਿਆ ਹੈ। ਬਾਕੀ ਤਫਤੀਸ਼ ਹੋਰ ਡੂੰਘਾਈ ਨਾਲ ਕਰਕੇ ਹੋਰ ਖੁਲਾਸਾ ਹੋ ਸਕਦਾ।
ਸਰ, ਕਿੱਥੇ ਨਾਕਾ ਲਗਾਇਆ ਜੀ?
ਇਹ ਰਾਮ ਤੀਰਥ ਰੋਡ ਤੇ।
ਸਰ, ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ ਇਹਦੇ ਉੱਪਰ ਜੀ?
ਇਹਦੇ ਤੇ ਪਹਿਲੇ ਦੋ ਤਿੰਨ ਮੁਕੱਦਮੇ ਦਰਜ ਹੈ।
ਜੀ।
ਹਾਂ, ਇੱਕ 40 ਗ੍ਰਾਮ ਦਾ, ਬਾਕੀ ਦੋ ਪਹਿਲੇ 14 ਚ ਹੈ, ਉਹ ਚ ਬਰੀ ਹੈ, ਇੱਕ ਮੁਕੱਦਮਾ ਇਹਦਾ ਚੱਲ ਰਿਹਾ।
ਜੀ।